ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਇਸ ਟਾਈਮ ਪੰਜਾਬ ਦੇ ਵਿੱਚ ਹਰ ਕੋਈ ਪੰਥ ਬਚਾਉਣ ਨਿਕਲਿਆ ਹੋਇਆ ਹੈ ਹਰ ਕੋਈ ਪੰਜਾਬ ਬਚਾਉਣ ਲਈ ਨਿਕਲਿਆ ਹੋਇਆ ਹੈ ਔਰ ਉੱਥੇ ਹੀ ਕੱਲ ਦਾ ਜਿਹੜਾ ਇੱਕ ਦ੍ਰਿਸ਼ ਜੋ ਸਾਰਿਆਂ ਨੇ ਦੇਖਿਆ ਆਪਣੀ ਅੱਖੀ ਜੋ ਇੱਕ ਮੈਂ ਕੀ ਹੁਣ ਇਹਨਾਂ ਨੂੰ ਨਾਮ ਕੀ ਅਸੀਂ ਦੇ ਸਕਦੇ ਹਾਂ ਕਿਉਂਕਿ ਇਹਨਾਂ ਦਾ ਤੇ ਖੈਰ ਪਾਰਟੀ ਦਾ ਨਾਮ ਵੀ ਨਹੀਂ ਹੈਗਾ ਦੇਖੋ ਕਿੰਨੀ ਸ਼ਰਮ ਦੀ ਗੱਲ ਹੈ ਕਿ ਇਹਨਾਂ ਨੂੰ ਸੰਬੋਧਨ ਕੀ ਕਹਿ ਕੇ ਕਰੀਏ ਅੱਜ ਤੱਕ ਤਾਂ ਚਲੋ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸੀ ਤੇ ਸਾਨੂੰ ਪਾਰਟੀ ਵੱਲੋਂ ਇਹ ਸਖਤ ਹੁਕਮ ਸੀ ਕਿ ਜਾਬ ਦੇ ਚ ਰਹਿਣਾ ਹੈ ਜੀ ਉਸ ਸਾਹਬ ਨਾਲ ਹੀ ਆਪਣੇ ਸ਼ਬਦਾਂ ਦੀ ਚੋਣ ਕਰਨੀ ਹੈ ਕਿਉਂਕਿ ਸਾਹਮਣੇ ਤਖਤਾਂ ਦੇ ਜਥੇਦਾਰ ਸਾਹਿਬ ਨੇ ਹੁਣ ਇੱਥੇ ਇੱਕ ਪੋਲੀਟੀਕਲ ਲੀਡਰ ਨੂੰ ਸੰਬੋਧਨ ਕਰਨ ਜਾ ਰਹੀਆਂ ਜਿਸ ਦੀ ਮੈਨੂੰ ਪਾਰਟੀ ਦਾ ਖੁਦ ਨੂੰ ਨਾਮ ਨਹੀਂ ਪਤਾ ਔਰ ਉਸ ਸ਼ਖਸ ਨੂੰ ਵੀ ਖੁਦ ਉਸ ਦੀ ਪਾਰਟੀ ਦਾ ਨਾਮ ਨਹੀਂ ਪਤਾ ਰਹੀ ਗੱਲ ਗਿਆਨੀ ਹਰਪ੍ਰੀਤ ਜੀ ਗਿਆਨੀ ਸ਼ਬਦ ਵੀ ਇਸ ਜਗ੍ਹਾ ਤੇ ਲਗਾਉਣਾ ਜਾਇਜ਼ ਹੈ ਕਿ ਨਹੀਂ ਮੈਨੂੰ ਇੱਥੇ ਜਿਹੜਾ ਇਹ ਕਰੈਕਟ ਕਰ ਦਿੱਤਾ ਜਾਵੇ ਜਿਹੜੇ ਹਰਪ੍ਰੀਤ ਸਿੰਘ ਜੀ ਨੇ ਜਿਹੜਾ ਇੱਕ ਨਵੀਂ ਕੋਈ ਪਾਰਟੀ ਜਿਨ੍ਹਾਂ ਨੇ ਬਣਾਈ ਹੈ ਉਹਨਾਂ ਨੂੰ ਖੁਦ ਉਸ ਪਾਰਟੀ ਦਾ ਨਾਮ ਹਰੇਕ ਨੂੰ ਵੀ ਨਹੀਂ ਪਤਾ ਉਸ ਪਾਰਟੀ ਵੱਲੋਂ ਕੱਲ ਦਾ ਲੋਕਾਂ ਨੂੰ ਪੰਜਾਬ ਦੀ ਜਨਤਾ ਨੂੰ ਜਿਹੜਾ ਮੂਰਖ ਬਣਾਇਆ ਜਾ ਰਿਹਾ ਹੈ ਮੇਰੇ ਇੱਕ ਦੋ ਸਵਾਲ ਜ਼ਰੂਰ ਨੇ ਬਾਕੀ ਗੱਲਾਂ ਨਹੀਂ ਕਰੂੰਗੀ ਜੋ ਹਰ ਕੋਈ ਕਹਿ ਰਿਹਾ ਹੈ ਜੋ ਹੁਕਮਨਾਮੇ ਦੀ ਜੋ ਅਕਾਲ ਤੱਕ ਸੱਪਤ ਹੁਕਮਨਾਮੇ ਦੀ ਜੋ ਉਲੰਘਣਾ ਇਸ ਬਾਗੀ ਟੋਲੇ ਨੇ ਕੀਤੀ ਹੈ ਮੈਂ ਉਸ ਬਾਰੇ ਨਹੀਂ ਜਾਊਂਗੀ ਮੈਨੂੰ ਸਿਰਫ ਇੰਨਾ ਕੇ ਜਵਾਬ ਦੇਣ ਕਿ ਜਿਹੜੀ 15 ਲੱਖ ਦੀ ਭਰਤੀ ਇਹ ਕਹਿ ਰਹੇ ਨੇ ਉਹ 15 ਲੱਖ ਲੋਕ ਉਹਨਾਂ ਨੇ ਕਿਸ ਵਜ੍ਹਾ ਕਰਕੇ ਇਹਨਾਂ ਦੀ ਭਰਤੀ ਕੀਤੀ ਹੈ ਸ਼ਰੋਮਣੀ ਅਕਾਲੀ ਦਲ ਦੇ ਨਾਂ ਤੇ ਭਰਤੀ ਹੋਈ ਹੈ ਔਰ ਸ਼ਰੋਮਣੀ ਅਕਾਲੀ ਦਲ ਦੀ ਬਿਹਤਰੀ ਵਾਸਤੇ ਭਰਤੀ ਹੋਈ ਹੈ ਜਾਂ ਫਿਰ ਇੱਕ ਨਵਾਂ ਅਕਾਲੀ ਦਲ ਧੜਾ ਜਾਂ ਸ਼ਟਾਂਕੀ ਜਾਂ ਜੋ ਵੀ ਇਹ ਹੈਗਾ ਕਿ ਉਹਦੇ ਵਾਸਤੇ ਭਰਤੀ ਕੀਤੀ ਗਈ ਹੈ ਕਿ ਇਹ ਆਪਣੇ ਹਰਪ੍ਰੀਤ ਸਿੰਘ ਜੀ ਜਵਾਬ ਦੇਣਗੇ ਕਿ ਇਹ 15 ਲੱਖ ਲੋਕ ਜਿਹੜੇ ਜਿਨ੍ਹਾਂ ਨੂੰ ਪੰਥ ਦੀ ਜਾਂ ਕੌਮ ਦੀ ਪੰਜਾਬ ਦੀ ਫਿਕਰ ਸੀ ਜਿਨ੍ਹਾਂ ਨੇ ਭਰਤੀ ਕੀਤੀ ਉਹਨਾਂ ਨੇ ਕਿਸ ਵਜਾ ਕਰਕੇ ਭਰਤੀ ਕੀਤੀ ਆ ਇਹ ਜਨ ਤੱਕ ਕਰਨਗੇ ਮੈਂ ਅੱਜ ਹੀ ਦੋ ਨੌਜਵਾਨਾਂ ਦੇ ਨਾਲ ਗੱਲ ਕੀਤੀ ਜਦੋਂ ਇਹ ਕੱਲ ਦਾ ਇਹ ਵਿਸ਼ਾ ਚਰਚਾ ਚ ਹੈ ਜਿੱਥੋਂ ਮੈਨੂੰ ਇਹ ਪਤਾ ਲੱਗਾ ਕਿ ਹਰੇਕ ਬੰਦਾ ਜਿਸ ਬੰਦੇ ਨੇ ਵੀ ਇਹਨਾਂ ਦੀ ਕਮੇਟੀ 'ਚ ਭਰਤੀ ਕੀਤੀ ਹੈ ਉਸ ਬੰਦੇ ਦੇ ਸ਼ਬਦ ਸੀ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਹੋਇਆ ਹੈ ਸਿਰਫ ਉਸ ਦੀ ਕਹਿ ਲਓ ਕਿ ਆਪਣੀ ਪੂਰਤੀ ਕਰ ਰਹੇ ਹਾਂ ਕੋਈ ਨਵੀਂ ਪਾਰਟੀ ਬਣਾਉਣ ਵਾਸਤੇ ਅਸੀਂ ਜਿਹੜੀ ਹੈ ਭਰਤੀ ਨਹੀਂ ਕੀਤੀ ਹੁਣ ਇੱਥੇ ਜਿਹੜੇ 15 ਲੱਖ ਲੋਕ ਨੇ ਜਾਂ ਤੇ ਉਹ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰਨ ਜਾਂ ਫਿਰ ਜੋ ਇਹਨਾਂ ਨੇ ਉਹਨਾਂ ਲੋਕਾਂ ਨੂੰ ਝੂਠ ਬੋਲਿਆ ਧੋਖਾ ਦਿੱਤਾ ਕਿ ਇਹ ਇਹ ਭਰਤੀ ਪਹਿਲਾਂ ਹੋਗੀ ਤੇ ਪਾਰਟੀ ਹੁਣ ਬਣ ਰਹੀ ਹੈ ਜਦੋਂ ਭਰਤੀ ਕੀਤੀ ਗਈ ਕੀ ਉਹਨਾਂ ਲੋਕਾਂ ਨੂੰ ਇਹ ਦੱਸਿਆ ਗਿਆ ਸੀ ਕਿ ਇਹ ਕੱਲ ਮੇਕਰ ਨਵੀਂ ਪਾਰਟੀ ਬਣੇਗੀ ਔਰ ਉਹਦਾ ਪ੍ਰਧਾਨ ਕਿਸ ਨੂੰ ਜੀ ਲਾਇਆ ਜਾਏਗਾ ਜਿਨੇ ਸਭ ਤੋਂ ਪਹਿਲੀ ਪਰਚੀ ਕੱਟੀ ਜਿਨੇ ਇਹ ਹੁਕਮਨਾਮਾ ਦਿੱਤਾ ਉਹੀ ਬੰਦਾ ਕੱਲ ਨੂੰ ਇਹਦਾ ਪ੍ਰਧਾਨ ਲਾਇਆ ਜਾਏਗਾ ਕੀ ਇਹ ਉਹ 15 ਲੱਖ ਲੋਕਾਂ ਨੂੰ ਜਿਨ੍ਹਾਂ ਨੇ ਧੋਖਾ ਕੀਤਾ ਇਸ ਗਦਾ ਟੋਲੇ ਨੇ ਇਹ ਜਵਾਬ ਦੇਗਾ ਕੋਈ ਆ ਕੇ ਇਹਨਾਂ ਚੋ ਇਹਨਾਂ ਨੇ ਪੂਰੇ ਪੰਥ ਨੂੰ ਬਚਾਉਣ ਦਾ ਠੇਕਾ ਲਿਆ ਏ ਇਹ ਨੌਜਵਾਨਾਂ ਨੂੰ ਸਮਝਦਾ ਹੀ ਕੁਛ ਨਹੀਂ ਆ ਇਹਨਾਂ ਨੇ ਪੂਰੇ ਪੰਥ ਦੀ ਜ਼ਿੰਮੇਵਾਰੀ ਆਪਣੇ ਤੇ ਸਮਝੀ ਆ ਸਾਡੇ ਵਰਗਾ ਆ ਕੇ ਕੋਈ ਸਵਾਲ ਕਰਦਾ ਹੈ ਤੇ ਇਹ ਕਹਿੰਦੇ ਆ ਜੀ ਪਹਿਲਾਂ ਤੁਸੀਂ ਜੀ ਗੁਰੂ ਵਾਲੇ ਬਣੋ ਅੰਮ੍ਰਿਤ ਛਕੋ ਸਾਰਾ ਕੁਝ ਕਰੋ ਕੀ ਗੱਲ ਜਿਹੜੇ ਪੰਜਾਬ ਦੇ ਵਿੱਚ 3 ਕਰੋੜ ਲੋਕ ਨੇ ਜਿਨ੍ਹਾਂ ਨੇ ਜਿਹਦੇ ਵਿੱਚੋਂ ਪੂਰਾ ਅਕਾਲੀ ਦਲ ਜਿਹੜਾ ਇੱਕੋ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਦੀ ਭਰਤੀ ਹੋ ਚੁੱਕੀ ਹੈ ਔਰ ਜਿਹੜਾ ਵੱਖਰਾ ਚੁੱਲਾ ਜਿਨ੍ਹਾਂ ਨੇ ਬਾਲਿਆ ਸੀ ਉਹ ਚੁੱਲਾ ਸਮੇਟਣਾ ਸੀ ਤੇ ਇਹ ਦੇਖੋ ਜੀ ਚੁੱਲਾ ਤਾਂ ਕੀ ਸਮੇਟਣਾ ਸੀ ਹੁਣ ਇਹਨਾਂ ਦੇ ਕੱਲ ਇੱਕ ਹਾਸੋਈ ਨਹੀਂ ਵਾਲਾ ਬਿਆਨ ਸੀ ਕਿ ਮੈਂ ਜੀ ਸ਼ਰੋਮਣੀ ਕਮੇਟੀ ਅਕਾਲੀ ਦਲ ਦਾ ਸਿੰਬਲ ਜਿਹੜਾ ਤੱਕੜੀ ਤੇ ਉਹਨਾਂ ਦਾ ਦਫ਼ਤਰ ਮੈਂ ਗਿਆਨੀ ਹਰਪ੍ਰੀਤ ਜੀ ਫਿਰ ਮੇਰੇ ਮੂੰਚੋਂ ਗਿਆਨੀ ਨਿਕਲ ਗਿਆ ਹਰਪ੍ਰੀਤ ਸਿੰਘ ਜੀ ਇੱਕ ਪਾਰਟੀ ਦੇ ਤੁਸੀਂ ਹੁਣ ਪੋਲੀਟੀਸ਼ੀਅਨ ਹੋ ਹੁਣ ਤੁਹਾਡੇ ਨਾਲ ਪੋਲੀਟੀਸ਼ੀਅਨਾਂ ਵਰਗਾ ਹੀ ਅਸੀਂ ਰਵਈਆ ਜਿਹੜਾ ਹੈ ਉਹੋ ਭਾਸ਼ਾ ਵਰਤਾਂਗੇ ਜਿਹੜੀ ਬਾਕੀਆਂ ਲਈ ਵਰਤਦੇ ਸਾਂ ਹੁਣ ਇਸ ਲਈ ਬੁਰਾ ਨਾ ਮਨਾਇਓ ਕਿਉਂਕਿ ਤੁਸੀਂ ਹੁਣ ਸਿਆਸਤ 'ਚ ਆ ਚੁੱਕੇ ਹੋ ਹੁਣ ਕਿਸੇ ਤੋਂ ਵੀ ਇਸ ਚੀਜ਼ ਦੀ ਅਪੀਲ ਨਾ ਕਰਦੇ ਫਿਰਿਓ ਕਿ ਮੈਂ ਜੀ ਇੱਕ ਸਾਬਕਾ ਜਥੇਦਾਰ ਆ ਉਹ ਸਾਬਕਾ ਫਿਰ ਜਿਹੜਾ ਹੋ ਗਿਆ ਉਹ ਸਾਬਕਾ ਹੋ ਗਿਆ ਹੁਣ ਤੁਸੀਂ ਇੱਕ ਰਾਜਨੇਤਾ ਹੋ ਤੇ ਉਸ ਚੀਜ਼ ਨੂੰ ਹੁਣ ਹੈਂਡਲ ਕਰਨਾ ਤੁਸੀਂ ਸਿੱਖੋ ਤੁਸੀਂ ਕਹਿਆ ਜੀ ਮੈਂ ਦਫਤਰ ਦੀ ਚਾਬੀ ਲਵਾਗਾ ਤੇ ਆ ਜੋ ਕੁਝ ਬਿਆਨਬਾਜ਼ੀਆਂ ਤੁਸੀਂ ਇੱਕ ਤੁਹਾਡਾ ਹੰਕਾਰ ਜੋ ਦੇਖਿਆ ਲੋਕਾਂ ਨੇ ਕਿ ਇਹ ਉਹ ਜਥੇਦਾਰ ਹੈ ਇਥੋਂ ਅੱਜ ਜਿਹੜਾ ਤੁਸੀਂ 2 ਦਸੰਬਰ ਨੂੰ ਹੁਕਮਨਾਮਾ ਦਿੱਤਾ ਸੀ ਉਸਦੇ ਵੀ ਤੁਸੀਂ ਕਿਤੇ ਨਾ ਕਿਤੇ ਜਿਹੜਾ ਇੱਕ ਪੱਖਪਾਤ ਤੁਸੀਂ ਕੀਤਾ ਸੀ ਨਾ ਕਿਸੇ ਨੂੰ ਬੋਲਣ ਨਹੀਂ ਦੇਣਾ ਹਾਂ ਜਾਂ ਨਾ ਚ ਜਵਾਬ ਦਿਓ ਜਿਹੜਾ ਬੰਦਾ ਦੁਨੀਆ ਤੇ ਨਹੀਂ ਆਉਦਾ ਫਗਰੇ ਕੋਮ ਖੋਲੋ ਕੱਲ ਦੀ ਤੁਹਾਡੀ ਜਿਹੜੀ ਸ਼ਬਦਾਵਲੀ ਹੈ ਤੁਹਾਡੀ ਭਾਸ਼ਾ ਹੈ ਉਥੋਂ ਆਮ ਪੰਜਾਬ ਦੇ ਵਾਸੀਆਂ ਨੂੰ ਵੀ ਇਹ ਚੀਜ਼ ਸਮਝ ਆ ਗਈ ਹੈ ਔਰ ਸੁਖਬੀਰ ਸਿੰਘ ਬਾਦਲ ਦਾ ਕਦ ਵੱਡਾ ਕੀਤਾ ਹੈ ਤੁਸੀਂ ਕੱਲ ਆਪਣੇ ਇਹੋ ਜਿਹੇ ਜਿਹੜੀ ਤੁਸੀਂ ਉਥੇ ਆਪਣੇ ਪਤਾ ਨਹੀਂ ਜਿੱਦਾਂ ਤੁਹਾਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਹੁੰਦਾ ਹੈ ਜੋ ਤੁਸੀਂ ਉਹ ਇੱਕ ਆਪਣਾ ਦਿੱਤਾ ਹੈ ਭਾਸ਼ਣ ਦਿੱਤਾ ਹੈ ਨਾ ਉਹਦੇ ਤੋਂ ਹੀ ਤੁਹਾਨੂੰ ਸਾਰੀ ਦੁਨੀਆ ਨੇ ਕੱਲ ਦੀਆਂ ਲੰਘਾਂ ਕਾ ਭੇਜ ਦਿੱਤੀਆਂ ਨੇ ਤੁਹਾਡਾ ਪਹੁੰਚ ਚੁੱਕੀਆਂ ਨੇ ਤੁਹਾਡਾ ਆਈਟੀ ਸੈੱਲ ਵੀ ਲੱਗ ਚੁੱਕਾ ਹੈ ਉਸ ਦੇ ਜਵਾਬ ਦੇਣ ਦੇ ਵਿੱਚ ਤੁਸੀਂ ਮੰਗਦੇ ਹੋ ਦਫ਼ਤਰ ਦੀਆਂ ਚਾਪਦੀਆਂ ਜਿਹੜੇ ਮੈਂ ਤੁਹਾਨੂੰ ਸਵਾਲ ਪੁੱਛਿਆ ਜਾਂ ਤੇ ਇਹਨਾਂ ਦੇ ਜਵਾਬ ਹੀ ਜਨਤਕ ਕਰਦੇ ਹੋ ਜੀ 15 ਲੱਖ ਬੰਦੇ ਨੇ ਭਰਤੀ ਨਵਾਂ ਅਕਾਲੀ ਦਲ ਬਣਾਉਣ ਲਈ ਦਿੱਕੀ ਕੀਤੀ ਸੀ ਜਾਂ ਫਿਰ ਜਿਹੜਾ ਇੱਕੋ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਤੋਂ ਜਿਹੜੇ ਸ਼੍ਰੋਮਣੀ ਕਮੇਟੀ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਦੋਂ ਦਾ ਬਣਿਆ 105 ਸਾਲ ਪੁਰਾਣੀ ਪਾਰਟੀ ਇਸ ਦੀ ਜਿਹੜੀ ਆ ਇਹਦੇ ਵਿੱਚ ਜਿਹੜਾ ਤੁਸੀਂ ਕਹ ਲੋ ਕਿ ਬਿਹਤਰੀ ਲਈ ਜਿਹੜੀ ਭਰਤੀ ਕਰਨ ਲਈ ਜੋ ਕਮੇਟੀ ਬਣਾਈ ਸੀ ਸੱਤ ਮੈਂਬਰੀ ਕਮੇਟੀ ਇਹ ਸੱਤ ਮੈਂਬਰੀ ਤੋਂ ਪੰਜ ਮੈਂਬਰੀ ਦਾ ਜਿਹੜਾ ਹੈ ਤੁਸੀਂ ਕੋਈ ਹੁਕਮਨਾਮਾ ਲਿਆ ਜੀ ਕਿ ਸੱਤ ਮੈਂਬਰੀ ਤੇ ਜਦੋਂ ਪੰਗ ਹੀ ਹੋ ਗਈ ਤੇ ਪੰਜ ਮੈਂਬਰੀ ਕੋ ਕੀ ਹੱਕ ਰਹਿ ਗਿਆ ਸੀ ਤੁਸੀਂ ਇੱਕ ਨਵਾਂ ਹੀ ਆਪਣਾ ਹੀ ਇੱਕ ਹੁਕਮਨਾਮਾ ਆਪੇ ਹੀ ਦੇਈ ਬੈਠੇਗੇ ਇੱਕ ਇਸ ਤਰੀਕੇ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਰੱਖ ਰਿਹਾ ਹੈ ਸ਼ਖਸ ਔਰ ਇਹ ਆਪਣੇ ਨੌਜਵਾਨਾਂ ਨੂੰ ਕੀ ਸੇਧ ਦੇਣਗੇ ਤੁਸੀਂ ਕਹਿੰਦੇ ਜੇ ਸਿੱਖ ਬਣੋ ਆ ਕਰੋ ਉਹ ਕਰੋ ਜਦੋਂ ਆ ਕੱਲ ਦਾ ਤੁਹਾਡਾ ਨਾਟਕ ਜਿਹੜਾ ਹੈ ਪੂਰੇ ਨੌਜਵਾਨਾਂ ਨੇ ਵੇਖਿਆ ਪੰਜਾਬ 'ਚ ਵੇਖਿਆ ਦੇਸ਼ਾਂ ਵਿਦੇਸ਼ਾਂ 'ਚ ਵੇਖਿਆ ਉਹਨਾਂ ਨੇ ਇੰਨੀਆਂ ਲਾਂਹ ਤਾਂ ਤੁਹਾਨੂੰ ਭੇਜੀਆਂ ਨੇ ਕਿ ਇੰਨੀ ਭੁੱਖ ਸੀ ਸਤਾਦੀ ਤੇ ਫਿਰ ਇੰਨਾ ਤਮਾਸ਼ਾ ਕਰਨ ਦੀ 2 ਦਸੰਬਰ ਦਾ ਵੀ ਫਕੀਰ ਹੋਰ ਸੀਗੀ ਉਦੋਂ ਹੀ ਪਾਰਟੀ ਆਪਣੀ ਜਿਹੜੀ ਕੋਈ ਅਖਰੀ ਬਣਾ ਬਣੂ ਕੇ ਆ ਜਿਹੜੇ ਨਾਲ ਤੁਰੇ ਫਿਰਦੇ ਨੇ ਟੋਲੇ ਇਹਨਾਂ ਨਾਲ ਉਦੋਂ ਹੀ ਤੁਸੀਂ ਕਰ ਲੈਂਦੇ ਇੰਨਾ ਕੁਸ਼ ਕਰਨ ਦੀ ਤਾਂ ਲੋੜ ਹੀ ਨਹੀਂ ਸੀ ਔਰ ਦੂਜੀ ਗੱਲ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਕਹਿੰਦੇਗੇ ਇੱਥੇ ਨਾ ਹੀ 1 ਇੰਚ ਵੀ ਜਗ੍ਹਾ ਨਹੀਂ ਦਿੰਦੇ ਵੀ ਤੇ ਵੱਟ ਤੇ ਕਿਸ ਨੂੰ ਚੜ੍ਹਨ ਨਹੀਂ ਦਈਦਾ ਬਗਾਨਿਆਂ ਨੂੰ ਤੇ ਤੁਸੀਂ ਆਓ ਦਫ਼ਤਰ ਜ਼ਰੂਰ ਤੁਹਾਨੂੰ ਮੈਂ ਕਿੰਨੀਆਂ ਚਾਬੀਆਂ ਵੀ ਦਵਾਂਗੇ ਤੁਹਾਨੂੰ ਚੈੱਕ ਕੱਟ ਕੇ ਵੀ ਦਵਾਂਗੇ ਤੁਹਾਡਾ ਗਰੀਬਣ ਵੀ ਕਟਾਵਾਂਗੇ ਤੁਹਾਡਾ ਸਾਰਾ ਮਾਨਤਨ ਕਰਾਂਗੇ ਤੁਸੀਂ ਇੱਕ ਵਾਰੀ ਜ਼ਰੂਰ ਆਇਓ ਤਾਂ ਸਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ 'ਚ ਤੁਹਾਨੂੰ ਇੱਕ ਇੱਕ ਵਰਕਰ ਜਿਹੜਾ ਹੈ ਪੂਰਾ ਤੁਹਾਡਾ ਮਾਨਤਾ ਨੂੰ ਉੱਥੇ ਕਰੂਗਾ ਤੁਹਾਨੂੰ ਲੱਗ ਪਦਾ ਜਾਊਗਾ ਵੀ ਸਿਆਸਤ ਦੇ ਵਿੱਚ ਤੁਹਾਡਾ ਕੀ ਹਸ਼ਰ ਹੋਣ ਵਾਲਾ ਤੇ ਜਿਹੜਾ ਤੁਹਾਡਾ ਪਹਿਲਾ ਜੋ ਰੁਤਬਾ ਸੀ ਜਿੱਥੋਂ ਤੁਸੀਂ ਇੰਨਾ ਲੋਕਾਂ ਦੇ ਨਾਲ ਧੋਖਾ ਕੀਤਾ ਪੰਜਾਬ ਵਾਸੀਆਂ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਤੁਸੀਂ ਜੜੇ ਢਾਹ ਲਈ ਸੀ ਅੱਜ ਫਿਰ ਵੀ ਸਾਨੂੰ ਵਾਹਿਗੁਰੂ ਨੇ ਤਾਂ ਰੱਖ ਲਿਆ ਪਰ ਤੁਹਾਡਾ ਜੋ ਹਸ਼ਰ ਹੋਣ ਵਾਲਾ ਤੁਹਾਨੂੰ ਕਿਤੇ ਢੋਈ ਨਹੀਂ ਜੇ ਇਸ ਚੀਜ਼ ਦੀ ਮਿਲਣੀ ਅਕਾਲੀ ਦਲ ਇੱਕੋ ਹੀ ਆ ਸ਼ਰੋਮਣੀ ਅਕਾਲੀ ਦਲ ਤੁਸੀਂ ਉਹਦਾ ਨਾਂ ਵਰਤਿਆ ਇਹਦੇ ਤੇ ਤੁਹਾਨੂੰ ਕੋਰਟ ਕਚੈਰੀ ਵਿੱਚ ਵੀ ਹੁਣ ਕਢੀਸਾਂਗੇ ਕਿਉਂਕਿ ਹੁਣ ਤੁਸੀਂ ਕੋਈ ਜਥੇਦਾਰ ਤਾਂ ਹੋਣੀ ਵੀ ਜਿਹੜਾ ਸਾਨੂੰ ਵੀ ਕੋਈ ਮਰਿਆਦਾ ਦੀ ਫਿਕਰ ਹੋਵੇ ਤੁਸੀਂ ਵੀ ਹੁਣ ਕੋਰਟ ਕਚੈਰੀਆਂ 'ਚ ਆਓ ਜੀ ਤੁਹਾਨੂੰ ਵੀ ਪਤਾ ਲੱਗੇ ਕਿ ਭੱਜਦਿਆਂ ਨੂੰ ਹੁਣ ਵਾਂਣ ਇੱਕੋ ਜੇ ਆ ਤੇ ਕਿਸ ਤਰ੍ਹਾਂ ਹੁਕਮ ਨਾਮੇ ਸੁਣਾਏ ਜਾਂਦੇ ਆ ਤੇ ਕਿਤਰਾ ਉਹਨਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਇਹ ਪੰਜਾਬ ਦੇ ਲੋਕਾਂ ਨੇ ਬਖੂਬੀ ਵੇਖ ਲਿਆ